ਨਵ ਵਿਆਹੀ ਕੁੜੀ ਨੇ ਕਰ ਲਈ ਹੈ ਆਤਮ ਹੱਤਿਆ। ਮਹਿਜ 4 ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ ਤੇ ਗੁਆਂਢ ਦੇ ਘਰ ਵਿੱਚ ਮਨਾਈਆਂ ਸਨ ਜਨਮ ਦਿਨ ਦੀਆਂ ਖੁਸ਼ੀਆਂ ਤੇ ਘਰ ਆ ਕੇ ਚੁੱਕ ਲਿਆ ਹੈ ਇਹ ਖੌਫਨਾਕ ਕਦਮ। ਜੀ ਹਾਂ, ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨਵ ਵਿਆਹੀ ਕੁੜੀ ਨੇ ਆਤਮ ਹੱਤਿਆ ਕਰ ਲਈ ਹੈ। ਇਸ ਦਾ ਵਿਆਹ ਮਹਿਜ 4 ਮਹੀਨੇ ਪਹਿਲਾਂ ਹੀ ਹੋਇਆ ਸੀ। ਇਸ ਨੇ ਗੁਆਂਢ ਦੇ ਵਿੱਚ ਜਨਮ ਦਿਨ ਦੀ ਪਾਰਟੀ ਜਿਹੜੀ ਚੱਲ ਰਹੀ ਸੀ, ਉੱਥੇ ਖੁਸ਼ੀਆਂ ਮਨਾਈਆਂ ਸਨ ਤੇ ਘਰ ਆ ਕੇ ਇਹ ਕਦਮ ਚੁੱਕ ਲਿਆ ਹੈ, ਉਸਨੇ ਖੁਦਕੁਸ਼ੀ ਕਰ ਲਈ ਹੈ। ਦੱਸ ਦਈਏ ਕਿ ਇਸ ਲੜਕੀ ਦੀ ਪਛਾਣ ਸਪਨਾ ਦੇ ਤੌਰ ਤੇ ਹੋਈ ਹੈ, ਜਿਸ ਦੀ ਉਮਰ 19 ਸਾਲ ਦੱਸੀ ਜਾ ਰਹੀ ਹੈ ਤੇ 4 ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਇੱਕ ਸੰਜੀਵ ਨਾਮ ਦੇ ਲੜਕੇ ਦੇ ਨਾਲ ਹੋਇਆ ਸੀ। ਦੱਸ ਦਈਏ ਕਿ ਇਹ ਲੜਕੀ ਮੂਲ ਰੂਪ ਦੇ ਵਿੱਚ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹੈ ਤੇ ਹੁਣ ਲੁਧਿਆਣਾ ਦੇ ਵਿੱਚ ਇੱਕ ਕਿਰਾਏ ਦਾ ਕਮਰਾ ਲੈ ਕੇ ਆਪਣੇ ਪਤੀ ਦੇ ਨਾਲ ਰਹਿ ਰਹੀ ਸੀ। ਦੱਸ ਦਈਏ, ਜਿਸ ਦਿਨ ਇਸ ਦੀ ਮੌਤ ਹੁੰਦੀ ਹੈ, ਉਸ ਦਿਨ ਹੀ ਇਸ ਨੇ ਸਵੇਰੇ ਗੁਆਂਢ ਦੇ ਵਿੱਚ ਇੱਕ ਜਿਹੜੀ ਪਾਰਟੀ ਹੋ ਰਹੀ ਸੀ, ਜਿਹੜੀ ਜਨਮ ਦਿਨ ਦੀ ਪਾਰਟੀ ਸੀ, ਉੱਥੇ ਖੁਸ਼ੀਆਂ ਮਨਾਈਆਂ ਸਨ ਤੇ ਪਾਰਟੀ ਦੇ ਵਿੱਚੋਂ ਜਦੋਂ ਘਰ ਆ ਗਈ ਤਾਂ ਇਸ ਨੇ ਘਰੇ ਆ ਕੇ ਇਹ ਖੁਦਕੁਸ਼ੀ ਕਰ ਲਈ ਹੈ, ਮੌਤ ਨੂੰ ਗਲੇ ਲਗਾ ਲਿਆ ਹੈ। ਦੱਸ ਦਈਏ ਕਿ ਗੁਆਂਢ ਦੇ ਹੀ ਕਿਸੇ ਵਿਅਕਤੀ ਨੇ ਇਸ ਲੜਕੀ ਦੇ ਪਤੀ ਯਾਨੀ ਕਿ ਸੰਜੀਵ ਨੂੰ ਫੋਨ ਤੇ ਸੂਚਨਾ ਦਿੱਤੀ ਕਿ ਉਸ ਦੀ ਪਤਨੀ ਨੇ ਇਹ ਖੌਫਨਾਕ ਕਦਮ ਚੁੱਕ ਲਿਆ ਹੈ, ਤਾਂ ਸੰਜੀਵ ਤੁਰੰਤ ਹੀ ਘਰੇ ਪਹੁੰਚ ਗਿਆ। ਉਸਨੇ ਆ ਕੇ ਦੱਸਿਆ ਹੈ ਕਿ ਉਸਨੇ ਆਪਣੀ ਪਤਨੀ ਨੂੰ ਫੋਨ ਤਾਂ ਕੀਤਾ ਸੀ, ਉਸਨੇ ਦੱਸਿਆ ਸੀ ਕਿ ਉਸਨੇ ਕੰਮ ਤੇ ਜਾਣਾ ਹੈ, ਇਸ ਕਰਕੇ ਉਸਦਾ ਖਾਣਾ ਤਿਆਰ ਕਰ ਦੇਵੇ, ਪਰੰਤੂ ਜਦੋਂ ਉਹ ਘਰੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਸਦੀ ਪਤਨੀ ਦੀ ਜਿਹੜੀ ਹਾਲਤ ਹੈ ਉਹ ਲਗਭਗ ਖਤਮ ਹੋਣ ਵਾਲੀ ਹੈ, ਪਰੰਤੂ ਉਸਨੂੰ ਲੱਗਦਾ ਸੀ ਕਿ ਉਸਦੀ ਪਤਨੀ ਅਜੇ ਜਿੰਦਾ ਹੈ। ਇਸ ਕਰਕੇ ਉਸਨੇ ਕਈਆਂ ਨੂੰ ਗੁਹਾਰ ਲਗਾਈ ਕਿ ਉਸਦੀ ਮਦਦ ਕਰਨ, ਪਰੰਤੂ ਕਿਸੇ ਨੇ ਵੀ ਉਸਦੀ ਮਦਦ ਨਹੀਂ ਕੀਤੀ। ਉਸਨੇ ਜਲਦ ਤੋਂ ਜਲਦ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਸੀ ਆਪਣੀ ਪਤਨੀ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ, ਇਸ ਲੜਕੀ ਦੀ ਜਿਹੜੀ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ, ਪਰੰਤੂ ਸੰਜੀਵ ਨੂੰ ਲੱਗਦਾ ਸੀ ਕਿ ਉਸ ਦੀ ਪਤਨੀ ਹੋ ਸਕਦਾ ਕਿ ਸ਼ਾਇਦ ਬਚ ਜਾਵੇ, ਹੋ ਸਕਦਾ ਉਸਦੇ ਸਾਹ ਚੱਲਦੇ ਹੋਣ, ਪਰੰਤੂ ਜਦੋਂ ਡਾਕਟਰਾਂ ਦੇ ਕੋਲ ਪਹੁੰਚਾਈ ਗਈ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹੁਣ ਇਹ ਜਿਹੜੀ ਲੜਕੀ ਹੈ, ਇਸ ਦੇ ਜਿਹੜੀ ਮੌਤ ਦਾ ਕਾਰਨ ਹੈ ਉਹ ਤਾਂ ਅਜੇ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ। ਮੌਤ ਦਾ ਕਾਰਨ ਅਜੇ ਕੁਝ ਵੀ ਸਾਹਮਣੇ ਨਹੀਂ ਆਇਆ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰੇਗੀ ਤਾਂ ਫਿਰ ਅਸਲ ਦੇ ਵਿੱਚ ਮੌਤ ਦਾ ਕੀ ਕਾਰਨ ਹੈ ਉਹ ਗੱਲ ਸਾਹਮਣੇ ਆ ਜਾਵੇਗੀ। ਦੱਸ ਦਈਏ ਕਿ ਸੰਜੀਵ ਦਾ ਕਹਿਣਾ ਹੈ ਕਿ ਉਹਨਾਂ ਦੇ ਵਿਚਕਾਰ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ, ਨਾ ਹੀ ਕਿਸੇ ਗੱਲ ਨੂੰ ਲੈ ਕੇ ਕੋਈ ਬਹਿਸਬਾਜ਼ੀ ਹੋਈ ਸੀ, ਪਰੰਤੂ ਅਜਿਹਾ ਕੀ ਹੋ ਗਿਆ ਜਿਸ ਕਰਕੇ ਇਸ ਲੜਕੀ ਨੇ ਮੌਤ ਨੂੰ ਗਲੇ ਲਗਾ ਲਿਆ ਹੈ। ਤੇ ਹੁਣ ਜਿਹੜੇ ਡਾਕਟਰ ਨੇ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਦਾ ਪੋਸਟਮਾਰਟਮ ਕਰਨਗੇ ਤੇ ਬਾਅਦ ਦੇ ਵਿੱਚ ਜਿਹੜੀ ਉਸ ਦੀ ਲਾਸ਼ ਹੈ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਸੋ ਇਹ ਨਵਵਿਆਹੀ ਲੜਕੀ ਜਿਸ ਨੇ ਮੌਤ ਨੂੰ ਗਲੇ ਲਗਾ ਲਿਆ ਹੈ, ਆਤਮ ਹੱਤਿਆ ਕਰ ਲਈ ਹੈ, ਉਸ ਦੀ ਮੌਤ ਦੇ ਕਾਰਨਾਂ ਦਾ ਅਜੇ ਕੁਝ ਵੀ ਨਹੀਂ ਪਤਾ ਤੇ ਜਿਹੜੇ ਡਾਕਟਰ ਨੇ ਉਸ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਨਗੇ ਤੇ ਬਾਅਦ ਦੇ ਵਿੱਚ ਉਸ ਦੀ ਜਿਹੜੀ ਲਾਸ਼ ਹੈ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ।